ਦੋਸਤੋ, ਮੈਂ ਗੁਰਪ੍ਰੀਤ, ਕਾਵਿ_ਆਬ ਵਿੱਚ ਤੁਹਾਡਾ ਸਵਾਗਤ ਹੈ। ਹਰ ਦਿਨ ਕਵਿਤਾ ਤਹਿਤ ਅੱਜ ਤੁਹਾਡੇ ਨਾਲ ਸਾਂਝੀ ਕਰ ਰਿਹਾ ਪੰਜਾਬੀ ਕਵੀ ਸੁਖਪਾਲ ਦੀ ਕਵਿਤਾ ਚਾਕੂ। ਮੇਰੇ ਸਮਕਾਲੀ ਕਵੀ ਸੁਖਪਾਲ ਦੀਆਂ ਕਵਿਤਾਵਾਂ ਪੜ੍ਹਦਿਆਂ ਮੈਂ ਅਕਸਰ ਮਾਣ ਮਹਿਸੂਸ ਕਰਦਾ ਕਿ ਸਾਡੇ ਕੋਲੇ ਪੰਜਾਬੀ ਵਿੱਚ ਕੁਝ ਗਿਣੇ ਚੁਣੇ ਸਾਡੇ ਸਮਕਾਲ ਦੀ ਗੱਲ ਕਰਨ ਵਾਲੇ, ਵੱਖਰੇ ਤਰੀਕੇ ਨਾਲ ਗੱਲ ਕਰਨ ਵਾਲੇ ਕਵੀ ਵੀ ਨੇ ਅਤੇ ਸੁਖਪਾਲ ਉਹਨਾਂ ਚੋਂ ਇੱਕ ਹੈ। ਸੁਖਪਾਲ ਨੇ ਆਪਣਾ ਕਾਵਿ ਸਫ਼ਰ ਜਿਹੜਾ ਆਪਣੀ ਕਿਤਾਬ ਚੁੱਪ ਚਪੀਤੇ ਚੇਤਰ ਚੜ੍ਹਿਆ ਨਾਲ ਸ਼ੁਰੂ ਕੀਤਾ ਅਤੇ ਇਹਨਾਂ ਦੀ ਕਿਤਾਬ ਰਹਿਣ ਕਥਾਊ ਨਾਹੀ, ਰਹਿਣ ਕਥਾਊ ਨਾਹੀ ਆਊਟ ਆਫ ਪ੍ਰਿੰਟ ਹੈ। ਇਹਦੇ ਬਾਵਜੂਦ ਇਸ ਕਿਤਾਬ ਦੀਆਂ ਜਿਹੜੇ ਦੋਸਤ ਮਿੱਤਰ ਨੇ ਫੋਟੋ ਕਾਪੀਆਂ ਕਰਾ ਕਰਾ ਕੇ ਪੜ੍ਹ ਰਹੇ ਨੇ। ਇਹ ਪੰਜਾਬੀ ਕਵਿਤਾ ਲਈ ਕਵਿਤਾ ਲਈ ਸ਼ੁਭ ਸ਼ਗਨ ਹੈ। ਅੱਜ ਤੁਹਾਡੇ ਨਾਲ ਸੁਖਪਾਲ ਦੀ ਕਵਿਤਾ ਸਾਂਝੀ ਕਰ ਰਹੇ ਹਾਂ, ਚਾਕੂ। ਸਭ ਕੰਮ ਕਰ ਲੈਂਦਾ ਡੇਵਿਡ ਤੀਹ ਵਰ੍ਹਿਆਂ ਦਾ, ਹੈਂਡੀਮੈਨ ਸਾਡੇ ਹਸਪਤਾਲ ਦਾ। ਸਭ ਕੰਮ ਕਰ ਲੈਂਦਾ ਡੇਵਿਡ ਤੀਹ ਵਰ੍ਹਿਆਂ ਦਾ, ਹੈਂਡੀਮੈਨ ਸਾਡੇ ਹਸਪਤਾਲ ਦਾ। ਸਫਾਈਆਂ, ਚੋਂਦੀ ਛੱਤ ਦੀ ਮੁਰੰਮਤ, ਬਿਜਲਈ ਯੰਤਰ ਚਾਲੂ ਕਰਨੇ, ਟੂਟੀਆਂ ਪਾਈਪਾਂ ਜੋੜਨੀਆਂ, ਫਰਨੀਚਰ ਬਣਾਉਣਾ, ਡਰਾਈ ਵਾਲ ਲਾਉਣੀ, ਟਾਇਲਟ ਫਿੱਟ ਕਰਨਾ, ਮਸ਼ੀਨਾਂ ਠੀਕ ਕਰਨੀਆਂ। ਦਫ਼ਤਰ ਦੀ ਚਾਬੀ ਘਰ ਭੁੱਲ ਗਿਆ ਮੈਂ, ਦਫ਼ਤਰ ਦੀ ਚਾਬੀ ਘਰ ਭੁੱਲ ਗਿਆ ਮੈਂ। ਡੇਵਿਡ ਨੂੰ ਪੁੱਛਿਆ, ਉਹ ਬੋਲਿਆ, ਡੇਵਿਡ ਨੂੰ ਪੁੱਛਿਆ, ਉਹ ਬੋਲਿਆ, ਚਾਬੀ ਤਾਂ ਹੈ ਨਹੀਂ ਪਰ ਬੂਹਾ ਖੋਲ੍ਹ ਦਿੰਦਾ ਤੇਰਾ। ਚਾਬੀ ਤਾਂ ਹੈ ਨਹੀਂ ਪਰ ਬੂਹਾ ਖੋਲ੍ਹ ਦਿੰਦਾ ਤੇਰਾ। ਜੇਬ ਵਿੱਚੋਂ ਚਾਕੂ ਕੱਢ ਕੇ ਡੇਵਿਡ ਨੇ ਬਾਰ ਦੀ ਝੀਠ ਵਿੱਚ ਪਾਇਆ। ਜੇਬ ਵਿੱਚੋਂ ਚਾਕੂ ਕੱਢ ਕੇ ਡੇਵਿਡ ਨੇ ਬਾਰ ਦੀ ਝੀਤ ਵਿੱਚ ਪਾਇਆ, ਪਟਕ ਦੇਣੇ ਬੂਹਾ ਖੋਲ੍ਹ ਮਾਰਿਆ। ਬੋਲਿਆ, ਚਾਬੀ ਨਾਲੋਂ ਚਾਕੂ ਰੱਖਿਆ ਕਰ ਬੋਝੇ ਵਿੱਚ, ਚਾਬੀ ਨਾਲੋਂ ਚਾਕੂ ਰੱਖਿਆ ਕਰ ਬੋਝੇ ਵਿੱਚ। ਚਾਬੀ ਨਾਲ ਇੱਕੋ ਬੂਹਾ ਖੁੱਲ੍ਹਦਾ, ਚਾਕੂ ਨਾਲ ਕਈ, ਰੋਟੀ ਵਾਲਾ ਵੀ।
ਖੁੱਲ੍ਹੇ ਬੂਹੇ ਵਾਂਗ ਟੱਡਿਆ ਗਿਆ ਮੇਰਾ ਮੂੰਹ। ਇੰਨੇ ਕੰਮ ਕਿੱਥੋਂ ਸਿੱਖੇ ਡੇਵਿਡ? ਉਹ ਮੁਸਕਰਾਇਆ। ਉਹ ਮੁਸਕਰਾਇਆ। ਬਹੁਤ ਮਾੜਾ ਸੀ ਮੇਰਾ ਬਚਪਨ, ਬਹੁਤ ਮਾੜਾ ਸੀ ਮੇਰਾ ਬਚਪਨ। ਚਾਕੂ ਹਵਾ ਵਿੱਚ ਉਛਾਲ ਕੇ ਧਾਰ ਵਾਲੇ ਪਾਸਿਓਂ ਬੋਚਦਿਆਂ ਤਿੱਖੀ ਸੁਰ ਵਿੱਚ ਗੀਤ ਗੁਣਗੁਣਾਉਂਦਾ ਤੁਰ ਪਿਆ ਪਰ੍ਹਾਂ ਨੂੰ। ਮੈਂ ਪਿੱਛੋਂ ਬਾਜ ਮਾਰੀ, ਕਿਹੜੀ ਬੋਲੀ ਦਾ ਇਹ ਗੀਤ? ਮੈਂ ਪਿੱਛੋਂ ਬਾਜ ਮਾਰੀ, ਕਿਹੜੀ ਬੋਲੀ ਦਾ ਇਹ ਗੀਤ? ਸਿਰ ਭੁਆ ਕੇ ਬੋਲਿਆ, ਸਿਰ ਭੁਆ ਕੇ ਬੋਲਿਆ, ਮੇਰੀ ਮਾਂ ਬੋਲੀ ਦਾ। ਹੈ ਨਾ ਚਾਕੂ ਵਰਗੀ? ਮੇਰੀ ਮਾਂ ਬੋਲੀ ਦਾ, ਹੈ ਨਾ ਚਾਕੂ ਵਰਗੀ? ਇਹ ਵੀ ਬਹੁਤ ਬੂਹੇ ਖੋਲ੍ਹਦੀ ਮੇਰੇ ਲਈ। ਬਹੁਤ ਸ਼ੁਕਰੀਆ ਦੋਸਤੋ।